ਕਾਫੀ ਲੋਕ ਕੁਝ ਸਵਾਲ ਪੁੱਛਦੇ ਸੀ, ਮੈਂ ਕਿਹਾ ਚਲੋ ਇਹ ਵਲੌਗ ਦੇ ਵਿੱਚ ਉਹਦਾ ਆਨਸਰ ਕਰ ਦਈਏ।
ਚਲੋ ਸ਼ੁਕਰ ਆ, ਮੈਨੂੰ ਲੱਗਦਾ ਕਿ ਅੱਜ ਆਪਾਂ ਨੂੰ ਆਪਣੇ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਔਰ ਜੋ ਅਲੱਗ-ਅਲੱਗ ਤਰ੍ਹਾਂ ਦੇ ਕਮੈਂਟ ਕਰਦੇ ਪਏ ਨੇ ਲੋਕ ਜਾਂ ਅਲੱਗ-ਅਲੱਗ ਤਰ੍ਹਾਂ ਦੀਆਂ ਵੀਡੀਓ ਬਣਾ ਰਹੇ ਨੇ ਕਿ ਡਿਵੋਰਸ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ, ਤੇ ਅੱਜ ਇਹ ਕਲੀਅਰ ਹੋ ਜਾਊਗਾ ਸਾਰੀਆਂ ਗੱਲਾਂ। ਸੋ ਮੰਗਟ ਫੈਮਿਲੀ ਅੱਜ ਆਪਾਂ ਨੂੰ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਉਹ ਦੇਣ ਜਾ ਰਹੇ ਨੇ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਜੇ, ਤੁਹਾਨੂੰ ਵੀ ਪਤਾ ਲੱਗੇਗਾ।
ਮੇਰਾ ਸ਼ੁਰੂ ਤੋਂ ਇਦਾਂ ਰਿਹਾ, ਤੁਸੀਂ ਕੁਝ ਵੀ ਪੁੱਛੀ ਚੱਲੋ ਕਿਸੇ ਵੀ ਬਾਰੇ, ਮੈਂ ਜਵਾਬ ਉਦੋਂ ਹੀ ਦੇਣਾ ਜਦੋਂ ਮੈਨੂੰ ਲੱਗਦਾ ਵੀ ਹੁਣ ਟਾਈਮ ਸਹੀ ਆ। ਕਿਸੇ ਦੇ ਮੈਂ ਦੱਸੇ, ਮਤਲਬ ਜੇ ਤੁਸੀਂ ਕੁਝ ਪੁੱਛੋਗੇ ਤਾਂ ਮੈਂ ਰਾਈਟ ਅਵੇ ਉਹ ਚੀਜ਼ਾਂ ਕਈ ਵਾਰ।
ਹਾਂਜੀ, ਇਹ ਸਹੀ ਹੈ ਜੀ, ਜਦੋਂ ਤੁਸੀਂ ਪੁੱਛਦੇ ਹੋ ਕਮੈਂਟਾਂ ਦੇ ਵਿੱਚ ਤਾਂ ਰਾਈਟ ਵੇ ਤੁਹਾਨੂੰ ਜਵਾਬ ਨਹੀਂ ਮਿਲਦਾ, ਪਰ ਆਖਰ ਕਦੇ ਨਾ ਕਦੇ ਤਾਂ ਦੇਣਾ ਹੀ ਪੈਂਦਾ। ਇਹੀ ਸੋਚ ਕੇ ਮੈਂ ਵੀ ਵਲੌਗ ਦੇਖਿਆ, ਔਰ ਕਿਉਂਕਿ ਮੈਨੂੰ ਜ਼ਿਆਦਾ ਵਲੌਗਸ ਇਹਨਾਂ ਦੇ ਇੰਟਰਸਟਿੰਗ ਤਾਂ ਹੀ ਲੱਗਦੇ ਨੇ ਕਿਉਂਕਿ ਸਾਨੂੰ ਆਪਣੇ ਸਵਾਲਾਂ ਦੇ ਜਵਾਬ ਚਾਹੀਦੇ ਨੇ। ਅਸੀਂ ਜਾਣਨਾ ਚਾਹੁੰਦੇ ਹਾਂ ਕਿ ਮਹਿਕ ਹੁਣ ਕੀ ਕਰ ਰਹੀ ਆ, ਮਹਿਕ ਦਾ ਤੁਹਾਡੇ ਨਾਲ ਕੀ ਰਿਸ਼ਤੇ ਵਿੱਚ ਕਨਫਿਊਜ਼ਨ ਹੋਈ ਆ ਔਰ ਕੀ ਪ੍ਰੋਬਲਮ ਹੋਈ ਹੈ, ਡਿਵੋਰਸ ਹੋਇਆ ਹੈ ਜਾਂ ਉਹ ਰਵੀ ਦੇ ਨਾਲ ਰਹਿ ਰਹੀ ਆ। ਇਸੇ ਚੀਜ਼ ਸਵਾਲ ਦਾ ਜਵਾਬ ਲੈਣ ਵਾਸਤੇ ਅਸੀਂ ਤੁਹਾਡੇ ਵਲੌਗ ਵਾਰ-ਵਾਰ ਦੇਖ ਰਹੇ ਹਾਂ, ਪਰ ਇਹ ਵੀ ਸਾਡੀ ਉਮੀਦ ਤੇ ਖਰੇ ਨਹੀਂ ਉਤਰੇ। ਇਹਨਾਂ ਨੇ ਵੀ ਟਾਲ ਮਟੋਲ ਕਰਕੇ ਇੱਧਰ ਉੱਧਰ ਦੀਆਂ ਗੱਲਾਂ, ਸਵਾਲਾਂ ਦੇ ਜਵਾਬ ਦਿੱਤੇ, ਪਰ ਮਹਿਕ ਬਾਰੇ ਕੋਈ ਗੱਲ ਨਹੀਂ ਕੀਤੀ। ਉੱਧਰ ਮਹਿਕ ਵੀ ਆਪਣੇ ਵਲੌਗ ਪਾ ਰਹੀ ਹੈ, ਤਿੰਨ ਦਿਨ ਪਹਿਲਾਂ ਵਲੌਗ ਸ਼ੇਅਰ ਕੀਤਾ ਹੈ, ਤੇ ਉਹ ਵੀ ਇੰਡੀਆ ਤੋਂ, ਕਿਉਂਕਿ ਮਹਿਕ ਆਲਰੇਡੀ ਕੈਨੇਡਾ ਗਈ ਨੂੰ ਇੱਕ ਮਹੀਨਾ ਹੋ ਗਿਆ। ਪਤਾ ਨਹੀਂ ਕਿੰਨੇ ਕੁ ਵਲੌਗ ਬਣਾ ਕੇ ਲੈ ਕੇ ਗਈ ਆ ਕਿ ਉੱਥੇ ਬੈਠੀ ਹੋਈ ਇੰਡੀਆ ਦੇ ਵਲੌਗ ਸ਼ੇਅਰ ਕਰੀ ਜਾ ਰਹੀ ਹੈ, ਜਦ ਕਿ ਖੁਦ ਦੱਸ ਕੇ ਗਈ ਹੈ ਕਿ ਮੈਂ ਕੈਨੇਡਾ ਜਾ ਚੁੱਕੀ ਹਾਂ, ਉੱਥੇ ਇੱਕ ਕੁਕਿੰਗ ਦੇ ਵਿੱਚ ਆਪਣਾ ਕੰਮ ਵੀ ਸਟਾਰਟ ਕਰ ਚੁੱਕੀ ਆ। ਔਰ ਵਲੌਗ ਜਿਹੜੇ ਨੇ ਤਿੰਨ ਦਿਨ ਪਹਿਲਾਂ ਵੀ ਸ਼ੇਅਰ ਕੀਤਾ ਹੈ ਤਾਂ ਉਹ ਇੰਡੀਆ ਤੋਂ ਪਾ ਰਹੀ ਹੈ। ਸੋ ਕੁਛ ਨਹੀਂ ਪਤਾ ਚੱਲਦਾ ਪਿਆ ਇਹਨਾਂ ਦੀ ਫੈਮਿਲੀ ਦਾ।